ਸਿੰਘ ਜੀ ਬਰੜਪੱਤੀ ਵਿੱਚੋਂ, ਭਾਈ ਹਰੀ ਸਿੰਘ ਸੁਪੁੱਤਰ ਸਰਦਾਰ ਹਰਨੇਕ ਸਿੰਘ ਜੀ ਬੱਲੋਪੱਤੀ ਵਿੱਚੋਂ, ਮਾਤਾ ਕਰਤਾਰ ਕੌਰ ਜੀ ਸੁਪਤਨੀ ਸਰਦਾਰ ਭਾਗ ਸਿੰਘ ਥਾਣੇਦਾਰ ਜੀ ਚਹਿਲ ਪਰਿਵਾਰ ਵਿੱਚੋਂ, ਭਾਈ ਭੁਪਿੰਦਰ ਸਿੰਘ ਸੁਪੁੱਤਰ ਸਰਦਾਰ ਭਾਗ ਸਿੰਘ ਜੀ ਥਾਣੇਦਾਰ ਚਹਿਲ, ਬੀਬੀ ਪਰਮਜੀਤ ਕੌਰ ਜੀ ਸੁਪੁੱਤਰੀ ਸਰਦਾਰ ਮੁਖਤਿਆਰ ਸਿੰਘ ਜੀ ਸਿੱਖ ਪੱਤੀ ਵਿੱਚੋਂ ਅਤੇ ਮਾਤਾ ਕਾਕੋ ਕੌਰ ਜੀ ਸੁਪਤਨੀ ਸਰਦਾਰ ਲਾਲ ਸਿੰਘ ਜੀ ਚਾਹਿਲ ਚਹਿਲ ਪੱਤੀ ਵਿੱਚੋਂ, ਸੋ ਮਾਤਾ ਸੁਰਜੀਤ ਕੌਰ ਜੀ ਸੁਪਤਨੀ ਸਰਦਾਰ ਅਮਰ ਸਿੰਘ ਔਲਖ ਅਤੇ ਮਾਤਾ ਸਵਿਤਰੀ ਕੌਰ ਸੁਪਤਨੀ ਸਰਦਾਰ ਮੱਘਰ ਸਿੰਘ ਦੁੱਟ ਪਰਿਵਾਰ ਦੇ ਵਿੱਚੋਂ। ਗੁਰੂ ਖਾਲਸਾ ਜੀ ਇਹ ਮਹਾਨ ਸ਼ਹੀਦ ਚੀਮਾ ਸਾਹਿਬ ਦੇ ਸੱਚਖੰਡ ਸਾਹਿਬ ਜੀ ਵਿਖੇ ਸ਼ਹੀਦ ਹੋਏ, ਜਿਨ੍ਹਾਂ ਨੂੰ ਦਾਸ ਦੁਬਾਰਾ ਫਿਰ ਕਹੇਗਾ, ਇਹ ਸਦੀਵੀ ਅਮਰ ਨੇ। ਇਹ ਸਾਡੀ ਅਤੇ ਸਮੁੱਚੀ ਕੌਮ ਦਾ ਸਰਮਾਇਆ। ਇਹਨਾਂ ਨੂੰ ਸਦਾ ਲਈ ਇਹਨਾਂ ਸ਼ਹੀਦੀ ਸਾਕਿਆਂ ਦੁਆਰਾ ਸਾਂਭ ਕੇ ਰੱਖਣਾ ਅਤੀ ਜ਼ਰੂਰੀ ਹੈ ਤੇ ਉਹਨਾਂ ਦੀ ਇਹਨਾਂ ਦੀ ਸ਼ਹੀਦੀ ਨੂੰ ਕਿਸੇ ਵੀ ਲੋਭ ਲਾਲਚ ਦੇ ਤਹਿਤ ਗੁਰੂ ਖਾਲਸਾ ਜੀ ਕਿਸੇ ਵੀ ਲੜਾਈਆਂ ਤੇ ਝਗੜਿਆਂ ਦੇ ਤਹਿਤ ਸਾਨੂੰ ਰੋਲਣਾ ਨਹੀਂ ਚਾਹੀਦਾ। ਜਿਹੜੇ ਸ਼ਹੀਦ ਪਰਿਵਾਰਾਂ ਵਿੱਚੋਂ ਸ਼ਹੀਦ ਹੋਏ, ਗੁਰੂ ਖਾਲਸਾ ਜੀ ਉਹਨਾਂ ਦਾ ਸਮੁੱਚੀ ਹੀ ਵਿਸ਼ਵ ਭਰ ਦੇ ਅੰਦਰ ਤੇ ਰਹਿੰਦੀ ਦੁਨੀਆ ਤੱਕ ਉਹਨਾਂ ਦਾ ਪਰਿਵਾਰਾਂ ਦਾ ਵੀ ਨਾਮ ਇਸੇ ਤਰ੍ਹਾਂ ਚਮਕਦਾ ਰਹੇਗਾ। ਇਸ ਕਰਕੇ ਸਾਨੂੰ ਸਾਰੀਆਂ ਸੰਗਤਾਂ ਨੂੰ ਚੜ੍ਹਦੀਆਂ ਕਲਾਂ ਦੇ ਸਹਿਤ ਖੰਡੇ ਬਾਟੇ ਦੀ ਪਹੁਲ ਪ੍ਰਾਪਤ ਕਰਕੇ ਗੁਰੂ ਕੀ ਵਿਚਾਰਧਾਰਾ ਤੇ ਰਹਿਤ ਮਰਜ਼ਾਦਾ ਅਨੁਸਾਰ ਕਿਰਤ ਕਰੋ, ਵੰਡ ਛਕੋ ਅਤੇ ਗੁਰੂ ਖਾਲਸਾ ਸਾਧ ਸੰਗਤ ਜੀ ਕਿਰਤ ਕਰੋ, ਵੰਡ ਛਕੋ ਦੇ ਧਾਰਨੀ ਹੋ ਕਰਕੇ ਜੀਵਨ ਬਤੀਤ ਕਰਨਾ ਚਾਹੀਦਾ। ਸੋ ਗੁਰੂ ਖਾਲਸਾ ਜੀ ਜਿੰਨੇ ਵੀ ਸ਼ਹੀਦ ਪਰਿਵਾਰ ਪਹੁੰਚੇ ਅਤੇ ਸੰਗਤਾਂ ਪਹੁੰਚੀਆਂ ਨੇ, ਸਾਰੀਆਂ ਸੰਗਤਾਂ ਦੇ ਸਹਿਤ ਗੁਰੂ ਚਰਨਾਂ ਵਿੱਚ ਉਹਨਾਂ ਪਿਆਰੇ ਜਿਹੜੇ ਸ਼ਹੀਦ ਹੋਏ ਨੇ ਚੀਮਾ ਸਾਹਿਬ ਜੀ ਦੇ ਨੌ ਸ਼ਹੀਦਾਂ ਸਮੇਤ ਸਾਰਿਆਂ ਨੂੰ ਕੋਟ ਕੋਟ ਉਹਨਾਂ ਦੇ ਸ਼ਹੀਦੀ ਸਮਾਗਮ ਤੇ ਉਹਨਾਂ ਨੂੰ ਪ੍ਰਣਾਮ ਹੈ। ਸਤਿਗੁਰੂ ਜੀ ਰਹਿਮਤ ਕਰਨ ਕਿ ਸਾਡੇ ਹਿਰਦੇ ਵਿੱਚ ਸਦਾ, ਮੱਤ ਵਿੱਚ ਸਦਾ ਵਸਦੇ ਰਹਿਣ। ਅਸੀਂ ਉਹਨਾਂ ਦੀ ਯਾਦ ਤੇ ਇਸੇ ਤਰ੍ਹਾਂ ਜੁੜੇ ਰਹੀਏ। ਜਿਹੜੀਆਂ ਬੀਬੀ ਇੰਦਰਾ ਗਾਂਧੀ ਵਰਗੀਆਂ, ਸੋ ਗੁਰੂ ਖਾਲਸਾ ਜੀ ਅਕਲਾਂ ਵਾਲੇ ਜਿਹੜੇ ਲੋਕ ਨੇ ਤੇ ਉਹਨਾਂ ਤੋਂ ਸਾਵਧਾਨ ਰਹੀਏ। ਜਦੋਂ ਵੀ ਮਤ ਦੇਣ ਮਤਦਾਨ ਕਰਨ ਦਾ ਸਮਾਂ ਆਵੇ, ਉਦੋਂ ਵੀ ਸਾਨੂੰ ਸਾਵਧਾਨ ਰਹਿਣਾ ਚਾਹੀਦਾ। ਗੁਰੂ ਖਾਲਸਾ ਜੀ ਆਓ, ਸੋ ਸਾਰੀ ਸੰਗਤ ਉਹਨਾਂ ਨੂੰ ਨਿਮਰ ਅਤੇ ਸਿਜਦੇ ਕਰੀਏ, ਜਿਨ੍ਹਾਂ ਨੇ ਆਪਣੇ ਪ੍ਰਾਣ ਸਾਧ ਸੰਗਤ ਜੀ ਸੱਚਖੰਡ ਸਾਹਿਬ ਜੀ ਦੇ ਅੰਦਰ ਲੇਖੇ ਲਾਏ ਨੇ। ਸੋ ਗੁਰੂ ਘਰ ਦੀ ਮੈਨੇਜਮੈਂਟ ਵੱਲੋਂ ਹਰ ਸਾਲ ਦੀ ਤਰ੍ਹਾਂ ਆਪ ਸਾਰੀਆਂ ਸੰਗਤਾਂ ਦੇ ਸਹਿਯੋਗ ਦੁਆਰਾ ਗੁਰਦੁਆਰਾ ਨਾਨਕਸਰ ਸਾਹਿਬ ਜੀ ਵਿਖੇ ਗੁਰੂ ਕਿਰਪਾ ਸਦਕਾ ਇਹ ਉਪਰਾਲਾ ਕੀਤਾ ਗਿਆ। ਜਥੇਦਾਰ ਸਰਦਾਰ ਦਰਬਾਰਾ ਸਿੰਘ ਜੀ, ਮੈਨੇਜਰ ਭਾਈ ਜਰਨੈਲ ਸਿੰਘ ਤਥਾ ਸਮੂਹ ਸਟਾਫ ਅਤੇ ਆਪ ਸੰਗਤਾਂ ਵੱਲੋਂ ਬੀਤੀ ਪਰਸੋਂ ਤੋਂ ਅੰਮ੍ਰਿਤਮਈ ਬਾਣੀ ਦੇ ਅਖੰਡ ਪਾਠ ਸਾਹਿਬ ਜੀ ਪ੍ਰਕਾਸ਼ ਹੋਏ ਭੋਗ ਦੇ ਮੌਕੇ ਆਪ ਜੀ ਨੇ ਹਾਜ਼ਰੀਆਂ ਭਰੀਆਂ ਹਨ ਅਤੇ ਇਕੱਤੀ ਮਈ ਤੋਂ ਲਗਾਤਾਰ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਚੱਲ ਰਹੇ ਨੇ। ਅੱਜ ਵੀ ਇਹ ਜਾਪ ਸ਼ਾਮ ਨੂੰ ਤਿੰਨ ਤੋਂ ਲੈ ਕੇ ਪੰਜ ਵਜੇ ਤੱਕ ਹੋਣਗੇ। ਸਾਰੀਆਂ ਸੰਗਤਾਂ ਨੇ ਹਾਜ਼ਰੀਆਂ ਭਰਨੀਆਂ। ਸੋ ਹੁਣ ਬੇਨਤੀ ਹੈ, ਸਾਰੀਆਂ ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਨੇ, ਤਿੰਨਾਂ ਦੇ ਵਿੱਚੋਂ ਜੋ ਨੌ ਸ਼ਹੀਦਾਂ ਦੇ ਭਾਈ ਨੌ ਆਪ ਜੀ ਦੇ ਸਨਮੁਖ ਰੱਖੇ ਗਏ ਨੇ, ਉਹਨਾਂ ਸ਼ਹੀਦ ਪਰਿਵਾਰਾਂ ਦੇ ਵਿੱਚੋਂ ਇੱਕ ਇੱਕ ਮੈਂਬਰ ਉੱਠ ਕੇ, ਸੋ ਨਾਲ ਹੀ ਗੁਰੂ ਪਿਆਰੇ ਭਾਈ ਸੋਹਣ ਸਿੰਘ ਜੀ, ਜਿਨ੍ਹਾਂ ਨੇ ਸੱਚਖੰਡ ਸਾਹਿਬ ਜੀ ਦੇ ਵਿੱਚੋਂ ਹੀ ਜੋ ਦੁਸ਼ਟ ਸਰਕਾਰ ਨੇ ਕੈਦ ਕਰਕੇ ਇਹਨਾਂ ਨੂੰ ਜੋਧਪੁਰ ਦੀ ਜੇਲ੍ਹ ਜੇਲ੍ਹ ਵਿੱਚ ਰੱਖਿਆ, ਇਹਨਾਂ ਦੇ ਨਾਲ ਇਸੇ ਨਗਰੀ ਦੇ ਭਾਈ ਮੇਲਾ ਸਿੰਘ ਸੁਪੁੱਤਰ ਚੰਦ ਸਿੰਘ ਫੌਜੀ ਅਤੇ ਨਾਲ ਹੀ ਭਾਈ ਪਾਲ ਸਿੰਘ ਸਾਬਕਾ ਐਮਸੀ, ਜੋ ਗੁਰੂ ਨੂੰ ਪਿਆਰੇ ਹੋ ਗਏ ਨੇ, ਇਹਨਾਂ ਦੀ ਵੀ ਜੇਲ੍ਹਾਂ ਕੱਟੀਆਂ। ਸੋ ਗੁਰੂ ਦੀ ਹਜ਼ੂਰੀ ਵਿੱਚ ਭਾਈ ਸੋਹਣ ਸਿੰਘ ਜੀ ਹੋਰੀ ਵੀ ਆਏ ਨੇ। ਸੋ ਇਹਨਾਂ ਦਾ ਸਾਰੇ ਸ਼ਹੀਦ ਪਰਿਵਾਰਾਂ ਵਿੱਚੋਂ ਇੱਕ ਇੱਕ ਮੈਂਬਰ ਦਾ, ਸਮੂਹ ਪਰਿਵਾਰਾਂ ਦਾ ਗੁਰੂ ਘਰ ਦੀ ਮੈਨੇਜਮੈਂਟ ਸਿਰੋਪਾਉ ਦੇ ਕੇ ਸੋ ਸਨਮਾਨਿਤ ਕਰਨ ਜਾ ਰਹੀ ਹੈ। ਸੋ ਬੇਨਤੀ ਹੈ, ਹਾਂ, ਉਰੇ ਆਉਣਾ ਸਾਰੇ। ਸੋ ਬੇਨਤੀ ਹੈ ਜਥੇਦਾਰ ਸਾਹਿਬ, ਜਥੇਦਾਰ ਦਰਬਾਰਾ ਸਿੰਘ ਸਾਹਿਬ ਜੀ ਨੂੰ ਪਹਿਲੇ ਪਾਸੇ ਬੇਨਤੀ।